ਤੁਸੀਂ ਜੁੜੇ ਹੋ Parshawan ਦੇ ਨਾਲ ਤੇ ਮੈਂ ਹਾਂ ਰਿੰਕੂ ਰਾਜਾ। ਬਟਾਲਾ ਦੇ ਠਠਿਆਰਾ ਮੁਹੱਲਾ ਪਹੁੰਚੇ ਹਾਂ। ਆਧੁਨਿਕ ਯੁੱਗ ਨੂੰ ਜਿੱਥੇ ਮਸ਼ੀਨੀ ਯੁੱਗ ਕਿਹਾ ਜਾਂਦਾ ਹੈ, ਕੋਈ ਸ਼ੱਕ ਨਹੀਂ ਕਿ ਮਸ਼ੀਨੀ ਯੁੱਗ ਨੇ ਬੜੀ ਤਰੱਕੀ ਕੀਤੀ ਹੈ, ਪਰ ਇਸ ਦੇ ਨਾਲ ਨਾਲ ਕੁਝ ਐਸੀ ਹੱਥਾਂ ਦੀ ਕਾਰੀਗਰੀ ਅਲੋਪ ਹੋ ਗਈ ਹੈ ਜਾਂ ਖਤਮ ਹੋ ਗਈ ਹੈ। ਤੁਹਾਨੂੰ ਅੱਜ ਇਹ ਜਾਣਕਾਰੀ ਦਿੰਦੇ ਹਾਂ। ਠਠਿਆਰਾ ਮੁਹੱਲਾ ਪਹੁੰਚੇ ਹਾਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪਿੱਤਲ ਦੇ ਭਾਂਡਿਆਂ ਦੀਆਂ ਸੈਂਕੜੇ ਦੁਕਾਨਾਂ ਹੁੰਦੀਆਂ ਸਨ, ਪਰ ਅੱਜ ਮਹਿਜ ਦੋ ਦੁਕਾਨਾਂ ਹਨ। ਇੱਕ ਦੁਕਾਨ ਤੇ ਪਹੁੰਚੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਉਮਰ ਕਰੀਬ ਛਿਆਹਠ ਸਾਲ ਸਾਡੇ ਇਸ ਬਜ਼ੁਰਗ ਦੀ, ਅਜੇ ਵੀ ਆਪਣੇ ਹੱਥਾਂ ਦੀ ਕਾਰੀਗਰੀ ਨਾਲ ਇਹ ਪਿੱਤਲ ਦੇ ਭਾਂਡੇ ਤਿਆਰ ਕਰ ਰਹੇ ਹਨ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਦਵਿੰਦਰ ਕੁਮਾਰ ਮਹਿਤਾ।
ਮਹਿਤਾ ਸਾਹਿਬ, ਪਿੱਤਲ ਦੇ ਭਾਂਡੇ ਬਣਾਉਂਦੇ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ?
ਮੈਨੂੰ ਇਹ ਕੰਮ ਦੇ ਵਿੱਚ ਪੰਜਾਹ ਸਾਲ ਹੋ ਗਏ ਨੇ।
ਪੰਜਾਹ ਸਾਲ ਹੋ ਗਏ, ਪੂਰੀ ਉਮਰ ਲੰਘ ਗਈ ਹੈ। ਪਰ ਹੁਣ ਵੇਖੀਏ
ਸੋਲਾਂ ਸਾਲ ਦੀ ਉਮਰ 'ਚ ਕੰਮ 'ਚ ਪਿਆ ਮੈਂ ਅਤੇ ਅੱਜ ਛਿਆਹਠ ਸਾਲ ਦੀ ਹੋ ਗਈ।
ਵੱਡਾ ਜ਼ਿੰਦਗੀ ਦਾ ਤਜਰਬਾ ਤੁਹਾਡਾ। ਦੱਸ ਰਹੇ ਸੀ ਆਫ ਕੈਮਰਾ ਵੀ ਇੱਥੇ ਸੈਂਕੜੇ ਦੁਕਾਨਾਂ ਹੁੰਦੀਆਂ ਸੀ ਅਠਿਆਰਾਂ ਮੁਹੱਲੇ 'ਚ, ਹੁਣ ਦੋ ਦੁਕਾਨਾਂ ਹੀ ਵੇਖੀਆਂ ਜਾ ਸਕਦੀਆਂ। ਕੀ ਕਾਰਨ ਹੈ?
ਕਾਰਨ ਲੋਕੀ ਕੰਮ ਬਦਲ ਗਏ, ਅੱਗੋਂ ਨਵਾਂ ਕੋਚ ਅੱਗੋਂ ਪਸੰਦ ਨਹੀਂ ਕਰਦਾ ਕੰਮ ਨੂੰ। ਇਹ ਕੰਮ ਦੇ ਵਿੱਚ ਕਮਾਈ ਤਾਂ ਹੈ ਨਹੀਂ ਕੋਈ, ਅਤੇ ਦੁਕਾਨਾਂ ਦੇ ਵਿੱਚ ਲੱਗ ਕੇ ਲੋਕਾਂ ਨੇ ਆਪਣੀ ਆਪਣੀ ਗੁਜ਼ਾਰਾ ਕਰਦੇ ਆ। ਕੋਈ ਪੜ੍ਹ ਗਿਆ, ਕੋਈ ਲਿਖ ਗਿਆ, ਕੋਈ ਹੋਰ ਬੜੇ ਬੜੇ ਉੱਚੇ ਜਗ੍ਹਾ 'ਤੇ ਲੱਗ ਗਏ।
ਕਦੀ ਉਹ ਟਾਈਮ ਸੀ ਵੀ ਇਸ ਕੰਮ ਦੀ ਤੂਤੀ ਬੋਲਦੀ ਸੀ, ਕਮਾਈ ਵੀ ਵਾਧੂ ਸੀ ਔਰ ਕਹਿੰਦੇ ਨੇ ਇੱਥੇ ਠੱਕ ਠੱਕ ਦੀ ਆਵਾਜ਼ ਬੰਦ ਨਹੀਂ ਸੀ ਹੁੰਦੀ, ਕੰਨਾਂ 'ਚ ਉਂਗਲਾਂ ਲੈ ਕੇ ਇਹ ਮੁਹੱਲੇ 'ਚ ਲੰਘਣਾ ਪੈਂਦਾ ਸੀ। ਪਰ ਅੱਜ ਬੜੀ ਖਾਮੋਸ਼ੀ ਹੈ, ਚੁੱਪਚਾਪ ਹੈ। ਕੀ ਦਿਨ ਯਾਦ ਆਉਂਦੇ ਉਹ ਪੁਰਾਣੇ ਕਿ ਰੌਣਕਾਂ ਲੱਗੀਆਂ ਰਹਿੰਦੀਆਂ ਸੀ?
ਹਾਂ, ਇੱਥੇ ਬਾਜ਼ਾਰ ਦੇ ਵਿੱਚ ਬਹੁਤ ਰੌਣਕ ਸੀ। ਘੱਟੋ ਘੱਟ ਇੱਥੇ ਪੰਜ ਸੱਤ ਸੌ ਬੰਦਾ ਕੰਮ ਕਰਦਾ ਸੀ ਇਸ ਬਾਜ਼ਾਰ ਦੇ ਵਿੱਚ, ਅਤੇ ਅੱਜ ਦੋ ਜਣੇ ਸੀ ਅਤੇ ਦੋ ਹੀ ਹੋਰ, ਚਾਰ ਪੰਜ ਜਣੇ ਬੰਦੇ।
ਇਹ ਜਿਹੜੀ ਤੁਸੀਂ ਪਰਾਤ ਤਿਆਰ ਕਰ ਰਹੇ ਹੋ, ਅਸੀਂ ਸਕਰੀਨ 'ਤੇ ਵਿਖਾਵਾਂਗੇ, ਪਰਾਤ ਤਿਆਰ ਕਰ ਰਹੇ ਹੋ, ਇਹ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ, ਕਿੰਨੀ ਮਿਹਨਤ ਲੱਗਦੀ ਇਹਨੂੰ?
ਇਹਨੂੰ ਲੱਗ ਹੀ ਜਾਂਦੀ ਹੈ ਇੱਕ ਦਿਹਾੜੀ ਦੇ ਵਿੱਚ ਦਸ ਬਾਰਾਂ ਕਿਲੋ ਤਿਆਰ ਹੋ ਜਾਂਦੀ ਹੈ, ਦਸ ਦਸ ਕੁ ਪੀਸ ਹੋ ਜਾਂਦੇ।
ਜਿਹੜਾ ਹਥੌੜਾ ਤੁਸੀਂ ਵਰਤ ਰਹੇ ਹੋ, ਦਿਖਾਓ, ਇਹ ਕਿੰਨਾ ਭਾਰਾ ਹਥੌੜਾ ਹੈ? ਦੋਵੇਂ ਦਿਖਾ ਦਿਓ।
ਇਹ ਤਿੰਨ ਸਾਢੇ ਤਿੰਨ ਕਿਲੋ ਦਾ ਜੀ।
ਇਹ ਦੂਜਾ?
ਇਹ ਦੋ ਕਿਲੋ ਦਾ।
ਛਿਆਹਠ ਸਾਲ ਦੀ ਉਮਰ ਵਿੱਚ ਇੰਨਾ ਵਜਨ ਵੀ ਚੁੱਕ ਕੇ ਸੱਟਾਂ ਮਾਰਨੀਆਂ, ਅਸੀਂ ਕੈਮਰੇ 'ਤੇ ਵਿਖਾਵਾਂਗੇ। ਲਗਾਤਾਰ ਤੁਸੀਂ ਇਹ ਸੱਟਾਂ ਮਾਰ ਮਾਰ ਕੇ ਆਪਣੀ ਕਾਰੀਗਰੀ ਨਾਲ ਪਰਾਤ ਬਣਾ ਰਹੇ ਹੋ, ਥਕਾਵਟ ਮਹਿਸੂਸ ਨਹੀਂ ਹੁੰਦੀ?
ਥਕਾਵਟ ਤਾਂ ਹੋਣੀ ਹੈ, ਉਮਰ ਦੇ ਹਿਸਾਬ ਨਾਲ ਰਾਤ ਨੂੰ ਥਕਾਵਟ ਤਾਂ ਹੋ ਹੀ ਜਾਣੀ, ਹੌਲੀ ਹੌਲੀ ਕਰੀ ਜਾਈਦਾ।
ਮਹਿਤਾ ਸਾਹਿਬ, ਜਦੋਂ ਪਰਾਤ ਤਿਆਰ ਹੁੰਦੀ ਹੈ ਉਸ ਤੋਂ ਪਹਿਲਾਂ ਕਾਹ ਤੋਂ ਤਿਆਰ ਕਰਦੇ ਹੋ? ਕੋਈ ਪੀਸ ਵਿਖਾਓਗੇ ਜਿੱਥੋਂ ਇਹ ਪਰਾਤ ਤਿਆਰ ਹੁੰਦੀ ਹੈ? ਤੁਸੀਂ ਬੜੀ ਮਿਹਨਤ ਕਰਕੇ ਆਪਣੀ ਕਾਰੀਗਰੀ ਵਿਖਾ ਕੇ ਸੱਟਾਂ ਮਾਰ ਮਾਰ ਕੇ ਇਹਨੂੰ ਤਿਆਰ ਕਰਦੇ ਹੋ।
ਇੱਦਾਂ ਦੀ ਚੱਦਰ ਹੁੰਦੀ ਹੈ।
ਠੀਕ ਹੈ ਜੀ।
ਇਹ ਚੱਦਰ ਛੋਟੀ ਆ ਅਤੇ ਇਹ ਵੱਡੀ ਚੱਦਰ ਹੁੰਦੀ ਹੈ। ਅਤੇ ਪਰਾਤ ਤਿਆਰ ਹੋ ਗਈ, ਦੱਸਦੀ ਹੈ ਪਰਾਤ ਤਿਆਰ ਹੈਗੀ ਆ।
ਅਤੇ ਇਹ ਇੱਦਾਂ ਹੀ ਤਿਆਰ ਕਰੀ ਦੀ ਆ।
ਕਿੰਨੀ ਕਿੰਨੀ ਮਿਹਨਤ ਲੱਗ ਜਾਂਦੀ ਹੈ?
ਮਿਹਨਤ ਬਹੁਤ।
ਨਹੀਂ, ਇਹ ਛੋਟੇ ਜਿਹੇ ਪੀਸ ਤੋਂ ਐਡੀ ਵੱਡੀ ਪਰਾਤ ਤਿਆਰ ਕਰਨੀ।
ਨਹੀਂ ਨਹੀਂ, ਇਹ ਪੀਸ ਵੱਡਾ ਹੁੰਦਾ ਇਹਦਾ, ਇਹ ਅਠਾਰਾਂ ਇੰਚੀ ਦਾ ਹੁੰਦਾ ਵਾ, ਇਹ ਛੋਟਾ ਵਾ। ਵੱਡਾ ਪੀਸ ਮੇਰੇ ਕੋਲ ਹੈ ਨਹੀਂ ਅਤੇ ਇੱਦਾਂ ਹੀ ਤਿਆਰ ਕਰੀ ਦੀ ਆ ਮੁੜ ਕੇ, ਜਾਂ ਇਹਦੀ ਛੋਟੀ ਬਾਟੀ ਹੁੰਦੀ ਆ, ਉਹ ਕਰੀਦਾ ਤਿਆਰ।
ਅੱਗੋਂ ਜਿਹੜੇ ਤੁਹਾਡੇ ਬੱਚੇ ਨੇ ਜਾਂ ਜੋ ਤੁਹਾਡੇ ਟੱਚ 'ਚ ਜੋ ਵੀ ਹੋਰ ਬੱਚੇ ਨੇ, ਇਹ ਕੰਮ 'ਚ ਨਹੀਂ ਪਏ?
ਨਹੀਂ, ਉਹ ਕੰਮ 'ਚ ਨਹੀਂ ਪਿਆ।
ਕੀ ਕਹਿੰਦੇ?
ਹਾਂਜੀ।
ਕੀ ਕਹਿੰਦੇ?
ਨਹੀਂ, ਕਹਿਣਾ ਕੁਛ ਨਹੀਂ, ਉਹ ਪੜ੍ਹੇ ਪੜ੍ਹ ਗਏ, ਪੜ੍ਹ ਲਿਖ ਕੇ ਅਤੇ ਨੌਕਰੀਆਂ 'ਚ ਪੈ ਗਏ, ਕੋਈ ਡਾਕਟਰੀਆਂ ਦੇ ਕੰਮ 'ਚ ਪੈ ਗਏ, ਦੁਕਾਨਾਂ 'ਤੇ, ਕੋਈ ਐਮ ਆਰ ਦੀ ਦਵਾਈਆਂ ਦਾ ਆਰਡਰ ਲੈਣ 'ਤੇ ਚਲ ਗਏ।
ਤੁਹਾਨੂੰ ਕਿੰਨਾ ਚਿਰ
ਕੰਪਨੀਆਂ 'ਚ ਲੱਗੇ, ਕੰਪਨੀਆਂ 'ਚ।
ਤੁਹਾਨੂੰ ਕਿੰਨਾ ਚਿਰ ਲੱਗ ਗਿਆ ਸੀ ਇਹ ਕਾਰੀਗਰੀ ਹੱਥੀਂ ਸਿੱਖਦਿਆਂ?
ਸਿੱਖਦਿਆਂ ਤਾਂ ਅਸੀਂ ਬ ਸਾਡਾ ਪਿਓ ਬਾਬੇ ਕਰਦੇ ਸੀ, ਉਹਨਾਂ ਨਾਲ ਲੱਗੇ ਰਹੇ, ਹੌਲੀ ਹੌਲੀ ਉਹਨਾਂ ਨਾਲ ਹੀ ਲੱਗੇ ਰਹੇ ਕੰਮ, ਆਪੇ ਜਾਚ ਆ ਗਈ ਹੌਲੀ ਹੌਲੀ।
ਜੇ ਹੁਣ ਗੱਲ ਕਰੀਏ, ਹੁਣ ਕਿੰਨੀ ਕੁ ਕਮਾਈ ਰਹਿ ਗਈ ਇਸ ਕੰਮ ਦੇ ਵਿੱਚ? ਕਿਉਂਕਿ ਬਹੁਤ ਲੋਕੀ ਛੱਡ ਗਏ ਕੰਮ, ਦੋ ਹੀ ਦੁਕਾਨਾਂ ਨਜ਼ਰ ਆਉਂਦੀਆਂ, ਤੇ ਕਿੰਨੀ ਕੁ ਕਮਾਈ ਰਹਿ ਗਈ?
ਇਹ ਕੰਮ ਦੇ ਵਿੱਚ ਢਾਈ ਤਿੰਨ ਸੌ ਰੁਪਈਆ ਨਹੀਂ ਆਉਂਦਾ
ਦਿਹਾੜੀ?
ਦਿਹਾੜੀ ਦੇ ਵਿੱਚ।
ਤੁਸੀਂ ਇਕੱਲੇ ਕੰਮ ਕਰਦੇ ਹੋ ਦੁਕਾਨ 'ਤੇ?
ਹਾਂਜੀ, ਮੈਂ ਇਕੱਲਾ ਕਰਦਾ, ਨਾਲ ਮੇਰਾ ਭਰਾ ਕਰਦਾ।
ਕਿੱਥੇ ਗਏ ਨੇ ਉਹ?
ਹਾਂਜੀ, ਉਹ ਗਏ ਦੇ ਕਿਤੇ ਵਾਂਢੇ ਗਏ ਦੇ ਨਾ, ਠੀਕ ਨਹੀਂ ਹੈਗੇ, ਅਤੇ ਤਿੰਨ ਕੁ ਸੌ ਰੁਪਈਆ ਦਿਹਾੜੀ 'ਚ ਪੈਂਦਾ।
ਜਿਹੜੀ ਇੰਨੀ ਮਿਹਨਤ ਕਰਦੇ ਹੋ ਤੁਸੀਂ, ਇਹਦੇ ਵਾਸਤੇ ਫਿਰ ਅ, ਕੋਈ ਖੁਰਾਕ ਵੀ ਸਪੈਸ਼ਲ ਖਾਂਦੇ ਹੋ? ਕੋਈ ਸਾਰੀ ਦਿਹਾੜੀ ਹਥੌੜਾ ਵਾਹੁਣਾ, ਸਾਰੀ ਦਿਹਾੜੀ ਕੰਮ ਕਰਨਾ?
ਨਹੀਂ, ਕੋਈ ਖੁਰਾਕ ਸਪੈਸ਼ਲ ਕੋਈ ਨਹੀਂ।
ਆਮ ਰੋਟੀ?
ਆਮ ਰੋਟੀ ਖਾਈ ਦੀ। ਆਮ ਰੋਟੀ ਨਹੀਂ ਮੈਂ ਪੂਰੀ ਮਿਲਦੀ ਅਤੇ ਖੁਰਾਕ ਕੀ ਖਾਣੀ।
ਸਰਕਾਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ? ਇਹ ਵੀ ਜਿਹੜੇ ਕਾਰੀਗਰੀ ਹੈ, ਬੜੀ ਵੱਡੀ ਗੱਲ ਹੈ ਜਿਹੜੀ ਅਲੋਪ ਹੁੰਦੀ ਜਾ ਰਹੀ ਹੈ। ਚਾਹੇ ਮਸ਼ੀਨੀ ਯੁੱਗ ਆ ਗਿਆ, ਵਧੀਆ ਗੱਲ ਹੈ, ਪਰ ਜਿਹੜੀ ਕਾਰੀਗਰੀ ਹੱਥੀਂ ਅਲੋਪ ਹੁੰਦੀ ਜਾ ਰਹੀ ਹੈ, ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸਰਕਾਰ ਨੇ ਕੀ ਸਾਡੇ ਵਾਸਤੇ ਤਾਂ ਆਇਆ ਹੀ ਕੋਈ ਨਹੀਂ ਸਰਕਾਰ ਵਾਲਾ ਬੰਦਾ ਕੋਈ ਸਾਡੇ ਬਾਜ਼ਾਰ ਦੇ ਵਿੱਚ।
ਕੀ ਕੀ ਚਾਹੁੰਦੇ ਹੋ?
ਸਰਕਾਰ ਕੋਈ ਗੌਰਮੈਂਟ ਕਰਜ਼ੇ ਵੀ ਦਿੰਦੀ ਆ, ਪਰ ਅਸੀਂ ਕਰਜ਼ੇ ਲਏ ਨਹੀਂ ਅਤੇ ਮੋਚੀਆਂ ਨੂੰ ਜਾਂ ਲੁਹਾਰਾਂ ਨੂੰ ਵੀ ਮਿਲੇ ਆ, ਪਰ ਅਸੀਂ ਕਰਜ਼ੇ ਲਏ ਨਹੀਂ, ਨਾ ਕੰਮ ਵਧਾਉਣ ਦੀ ਕੋਸ਼ਿਸ਼ ਕੀਤੀ।
ਕੀ ਲੱਗਦਾ, ਜਿਹੜੀਆਂ ਦੋ ਦੁਕਾਨਾਂ ਰਹਿ ਗਈਆਂ ਅਠਾਰਾਂ ਮੁਹੱਲੇ, ਇਹ ਦੋ ਦੁਕਾਨਾਂ ਜਿਹੜੀਆਂ ਉਸ ਤੋਂ ਗਾਨਾਂ ਵਧਣਗੀਆਂ ਕਿ ਇਹ ਵੀ ਬੰਦ ਹੋ ਜਾਣਗੀਆਂ?
ਇਹ ਵੀ ਬੰਦ ਹੋ ਜਾਣੀ। ਅੱਗੋਂ ਨਵਾਂ ਕੋਈ ਪਿਆ ਕੰਮ 'ਚ ਪਿਆ ਨਹੀਂ ਤਾਂ ਬੰਦ ਹੀ ਹੋਣੀ।
ਇਹ ਜਿਹੜੀਆਂ ਪਰਾਤਾਂ ਬੜੀਆਂ ਵਧੀਆ ਬਣਾਈਆਂ, ਇਹ ਤੁਸੀਂ ਆਰਡਰ 'ਤੇ ਬਣਾਉਂਦੇ ਹੋ?
ਹਾਂਜੀ।
ਆਰਡਰ 'ਤੇ ਬਣਾਉਂਦੇ ਹੋ?
ਨਹੀਂ, ਆਰਡਰ ਲਈਦੇ ਆ ਦੁਕਾਨਾਂ ਤੋਂ ਜਾ ਕੇ ਅਤੇ ਫਿਰ ਆਰਡਰ 'ਤੇ ਭੇਜ ਦਈਦੇ।
ਲੋਕਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ, ਲੋਕੀ ਤੁਹਾਡੇ ਕੋਲ ਆ ਕੇ ਆਰਡਰ ਦੇਣ? ਕਿਉਂਕਿ ਬਹੁਤ ਵਧੀਆ ਕਾਰੀਗਰੀ ਹੈ, ਪਿੱਤਲ ਦੇ ਭਾਂਡੇ ਹੁਣ ਵੀ ਲੋਕੀ ਘਰਾਂ ਵਿੱਚ ਸ਼ੌਂਕੀਆ ਤੌਰ 'ਤੇ ਵਿਖਾਉਣ ਵਾਸਤੇ ਸਜਾ ਕੇ ਰੱਖਦੇ ਆ। ਇਹ ਪੁਰਾਣੇ ਰਿਵਾਜ ਆ, ਸਾਡਾ ਕਲਚਰ ਆ, ਸਾਡਾ ਸੱਭਿਆਚਾਰ ਆ। ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ, ਠਠਿਆਰਾਂ ਮੁਹੱਲੇ ਆ ਕੇ ਆਰਡਰ ਦੇਣ ਆਪ ਉਹ?
ਹਾਂਜੀ, ਆਰਡਰ ਦੇਣ ਅਤੇ ਬਣਾਵਾਂ ਬਣਾਉਂਦੇ ਵਾ ਆ। ਲੋਕ ਹੁਣ ਅੱਗੇ ਨਾਲੋਂ ਥੋੜ੍ਹਾ ਪਸੰ ਪਿਛਲੇ ਪਿੱਛੇ ਪਸੰਦ ਨਹੀਂ ਕਰਦੇ, ਹੁਣ ਪਿੱਤਲ ਫਿਰ ਪਸੰਦ ਕਰਨ ਲੱਗ ਪਏ। ਇੱਕ ਤਾਂ ਹੈਗਾ ਪਿੱਤਲ ਦੇ ਖਾਣ ਚੀਜ਼ ਖਾਣ ਵਾਸਤੇ ਨਾ, ਇਹ ਪਿੱਤਲ ਦੇ ਵਿੱਚ ਖਾਓ ਤਾਂ ਵਧੀਆ ਵਾ। ਸਿਲਵਰ ਦੇ ਵਿੱਚ ਖਾਓ ਤਾਂ ਬਿਮਾਰੀਆਂ ਲੱਗਦੀਆਂ, ਸਟੀਲ ਦੇ ਵਿੱਚ ਖਾਓ ਤਾਂ ਕੈਂਸਰ ਹੁੰਦੀ ਹੈ। ਅਤੇ ਸਿਲਵਰ ਦੇ ਵਿੱਚ ਸਬਜ਼ੀ ਬਣਾਓ ਨਾ, ਉਹਦੇ 'ਚ ਲੂਣ ਪਾਓ, ਪਾਣੀ ਵਿੱਚ ਲੂਣ ਪਾਓ ਅਤੇ ਉਹ ਸਾਈਡਾਂ 'ਤੇ ਚਿੱਟੇ ਚਿੱਟੇ ਦਾਣੇ ਜੰਮ ਜਾਂਦੇ ਆ, ਉਹ ਬਿਮਾਰੀ ਦਾ ਘਰ ਹੈਗਾ।
ਗਰਮੀ ਬੜੀ ਹੈ, ਜਿਹੜੀ ਭੱਠੀ ਚੱਲਦੀ ਹੈ, ਫਿਰ ਅ, ਤੰਗੀ ਮਹਿਸੂਸ ਨਹੀਂ ਹੁੰਦੀ ਗਰਮੀ ਦੇ ਵਿੱਚ? ਲੋਕਾਂ ਕੋਲ ਉੱਦਾਂ ਗਰਮੀ ਬਰਦਾਸ਼ਤ ਨਹੀਂ ਹੁੰਦੀ, ਤੁਸੀਂ ਭੱਠੀ ਸਾਹਮਣੇ ਬਹਿ ਕੇ ਕੰਮ ਕਰਦੇ ਹੋ।
ਨਹੀਂ, ਸਾਨੂੰ ਆਦਤ ਪੈ ਜਾਂਦੀ, ਗਰਮੀ ਸਹਿਣ ਦੀ ਆਦਤ ਪੈ ਗਈ। ਇਹ ਤਾਂ ਭੱਠੀ ਕੁਛ ਨਹੀਂ, ਪਰ ਉਹਦੇ ਅੱਗ ਵਾਲੀਆਂ ਭੱਠੀਆਂ ਹੁੰਦੀਆਂ ਸੀ, ਜਿਹਦੇ 'ਚ ਦੋ ਦੋ ਤਿੰਨ ਤਿੰਨ ਕੁਇੰਟਲ ਕੋਲਾ ਇਕੱਠਾ ਪੈ ਜਾਂਦਾ ਸੀ, ਮਾਲ ਗਾਲਣ ਵਾਲੀਆਂ।
ਹੁਣ ਵੀ ਵੇਖੀਏ ਤਾਂ ਵੱਡੇ ਵੱਡੇ ਰਿਜ਼ੋਰਟ, ਵੱਡੇ ਵੱਡੇ ਪੈਲਸਾਂ 'ਤੇ ਜਦੋਂ ਬਰਾਤੀ ਆਉਂਦੇ ਆ ਜਾਂ ਐਨ ਆਰ I ਬਰਾਤਾਂ ਆਉਂਦੀਆਂ, ਪਿੱਤਲ ਦੇ ਭਾਂਡਿਆਂ ਵਿੱਚ ਉਹਨਾਂ ਨੂੰ ਰੋਟੀ ਖਵਾਈ ਜਾਂਦੀ ਹੈ ਬੈਂਚਾਂ ਉੱਪਰ ਰੱਖ ਕੇ ਸਪੈਸ਼ਲ। ਕੀ ਕਹਿਣਾ ਚਾਹੁੰ
ਉਹ ਫੈਂਸੀ ਮਾਲ ਹੁੰਦਾ ਨਾ, ਮਸ਼ੀਨਾਂ 'ਤੇ ਬਣਿਆ ਦਾ ਉਹਨੂੰ ਪਸੰਦ ਨਹੀਂ, ਉਹ ਮਸ਼ੀਨਾਂ 'ਤੇ ਬਣਦਾ ਵਾ, ਫੈਂਸੀ ਫੈਂਸੀ ਮਾਲ ਹੁੰਦਾ।
ਉਹ ਉਹ ਇੱਥੋਂ ਨਹੀਂ ਜਾਂਦਾ? ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਕੀ ਕਹਿਣਾ ਵਾ, ਇਹ ਤਾਂ ਯੁੱਗ ਖਤਮ ਹੋਣ ਵਾਲਾ ਹੀ ਆ ਸਾਡੇ ਦਾ, ਸਾਡੇ ਤੋਂ ਬਾਅਦ ਕਿਸੇ ਨੇ ਕਰਨਾ ਨਹੀਂ। ਅੱਗੋਂ ਬੱਚਿਆਂ ਨੇ ਕੰਮ 'ਚ ਪਏ ਨਹੀਂ ਅਤੇ ਨਾ ਹੀ ਕਰਨਾ ਉਹਨਾਂ ਨੇ।
ਤੇ ਇਹ ਸੀ ਜੀ ਠਠਿਆਰਾ ਮੁਹੱਲਾ ਤੋਂ ਮਹਿਤਾ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਲਗਭਗ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਕਰਦੇ ਆ ਰਹੇ ਆ, ਪਰ ਹੁਣ ਹੌਲੀ ਹੌਲੀ ਇਹ ਸਾਰਾ ਕੰਮ ਜਿਹੜਾ ਅਲੋਪ ਹੋ ਗਿਆ। ਅਸੀਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ, ਵੱਡੀ ਕਾਰੀਗਰੀ ਹੈ ਜਿਹੜੀ ਕਾਰੀਗਰੀ ਹੌਲੀ ਹੌਲੀ ਮਸ਼ੀਨੀ ਯੁੱਗ 'ਚ ਅਲੋਪ ਹੁੰਦੀ ਜਾ ਰਹੀ ਹੈ, ਪਰ ਇਹਨਾਂ ਵੱਲੋਂ ਬੇਨਤੀ ਹੈ, ਠਠਿਆਰਾ ਮੁਹੱਲਾ ਬਟਾਲਾ ਸਿਟੀ ਥਾਣੇ ਨੇੜੇ ਅਜੇ ਵੀ ਆ ਕੇ ਤੁਸੀਂ ਇਹ ਭਾਂਡਿਆਂ ਦੇ ਆਰਡਰ ਦਿਓ ਤੇ ਇਹ ਜਿਹੜੀਆਂ ਦੋ ਦੁਕਾਨਾਂ ਇਹ ਬਚ ਸਕਦੀਆਂ। ਮੈਂ ਵੀ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਸੱਭਿਆਚਾਰ ਕਲਚਰ ਨੂੰ ਜੇ ਆਪਾਂ ਯਾਦ ਰੱਖਦੇ ਹਾਂ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਵੀ ਸਾਡੇ ਕਲਚਰ ਦਾ ਹਿੱਸਾ ਕਿ ਪਿੱਤਲ ਦੇ ਭਾਂਡੇ ਜਿਹੜੇ ਸਾਡੇ ਬਜ਼ੁਰਗ ਵਰਤਦੇ ਸਨ। ਠਠਿਆਰਾ ਮੁਹੱਲਾ ਅਜੇ ਵੀ ਦੋ ਦੁਕਾਨਾਂ ਹਨ, ਤੁਸੀਂ ਖੁਦ ਆ ਕੇ ਠਠਿਆਰਾ ਮੁਹੱਲਾ ਆਰਡਰ ਦੇਣੇ ਆ ਦੇ ਸਕਦੇ ਹੋ, ਤਾਂ ਕਿ ਇਹ ਦੋ ਦੁਕਾਨਾਂ ਜਿਹੜੀਆਂ ਜਿੰਦਾ ਰਹਿਣ। ਵੇਖਦੇ ਰਹੋ Parshawan ਚੈਨਲ।